ਪਨੇਸਰ ਜੀ, ਅੱਜ ਕੱਲ੍ਹ ਗਲਤੀ ਕਿਹੜਾ ਨਹੀਂ ਕਰਦਾ? ਬੰਦਾ ਤਾਂ ਗਲਤੀ ਕਰਦਾ ਹੀ ਆ, ਬੰਦੇ ਤੋਂ ਗਲਤੀ ਹੋ ਵੀ ਜਾਂਦੀ ਆ, ਕਈ ਵਾਰੀ ਜਾਣ ਬੁੱਝ ਕੇ ਕਰ ਦਿੰਦਾ, ਕਈ ਵਾਰੀ ਅਚਨਚੇਤ ਹੋ ਜਾਂਦੀ ਆ। ਰੱਬ ਤੋਂ ਵੀ ਗਲਤੀ ਹੋ ਜਾਂਦੀ ਹੈ, ਭਗਵਾਨ ਤੋਂ ਵੀ ਗਲਤੀ ਹੋ ਜਾਂਦੀ ਹੈ, ਦੇਵੀ ਦੇਵਤਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ। ਉਹ ਦੱਸਾਂ ਕਿਵੇਂ? ਮੁੱਢ ਕਦੀਮੀ ਤੋਂ ਬੰਦਾ ਗਲਤੀ ਦਾ ਪੁਤਲਾ ਹੈ, ਗਲਤੀ ਗਲਤ ਬੰਦੇ ਨੂੰ ਧੁਰ ਤੋਂ ਕਰਦੀ ਆਈ। ਗਲਤੀ ਸ਼ਿਵ ਜੀ ਕੀਤੀ, ਸੀਸ ਉਡਾਤਾ ਬਾਲਕ ਦਾ, ਮੈਂ ਸਦਕੇ, ਲਾ ਕੇ ਸਿਰ ਹਾਥੀ ਦਾ ਗੌਰਾ ਆਣ ਵਰਾਈ, ਲਾ ਕੇ ਸਿਰ ਹਾਥੀ ਦਾ ਗੌਰਾ ਆਣ ਵਰਾਈ। ਗਲਤੀ ਸੀਤਾ ਦੀ ਜੇ ਲਕਸ਼ਮਣ ਰੇਖਾ ਟੱਪਦੀ ਨਾ, ਗਲਤੀ ਰਾਵਣ ਦੀ ਨੇ ਲੰਕਾ ਭਸਮ ਕਰਾਈ, ਗਲਤੀ ਰਾਵਣ ਦੀ ਨੇ ਲੰਕਾ ਭਸਮ ਕਰਾਈ। ਗਲਤੀ ਚੰਦਰਮਾ ਦੀ ਆਖੇ ਲੱਗ ਕੇ ਇੰਦਰ ਦੇ, ਨਾਰ ਅਹਲਿਆ ਪਿੱਛੇ ਫਿਰੇ ਕਲੰਕ ਲਵਾਈ। ਗਲਤੀ ਨਣਦ ਸੋਹਣੀ ਦੀ ਕੱਚਾ ਰੱਖਦੀ ਕੰਡੇ ਤੇ, ਮੈਂ ਸਦਕੇ, ਗਲਤੀ ਕੈਦੋਂ ਦੀ ਨੇ ਹੀਰ ਜੱਟੀ ਮਰਵਾਈ, ਗਲਤੀ ਕੈਦੋਂ ਦੀ ਨੇ ਹੀਰ ਜੱਟੀ ਮਰਵਾਈ। ਗਲਤੀ ਲੂਣਾ ਦੀ ਹੱਥ ਪੈਰ ਵਢਾ ਤੇ ਪੂਰਨ ਦੇ, ਗਲਤੀ ਪੂਰਨ ਦੀ ਕੇ ਸੁੰਦਰਾਂ ਨਾ ਪਰਣਾਈ। ਗਲਤੀ ਨਾਰਦ ਦੀ ਜੇ ਮੋਹਿਤ ਨਾ ਹੁੰਦਾ ਲਕਸ਼ਮੀ ਤੇ, ਮੈਂ ਸਦਕੇ, ਗਲਤੀ ਨਾਰਦ ਦੀ ਜੇ ਮੋਹਿਤ ਨਾ ਹੁੰਦਾ ਲਕਸ਼ਮੀ ਤੇ, ਤਾਈਓਂ ਮਾਲਕ ਨੇ ਸੀ ਬਾਨਰ ਸ਼ਕਲ ਬਣਾਈ, ਤਾਈਓਂ ਮਾਲਕ ਨੇ ਸੀ ਬਾਨਰ ਸ਼ਕਲ ਬਣਾਈ। ਗਲਤੀ ਸਾਹਿਬਾਂ ਦੀ ਮਰਵਾਤਾ ਮਿਰਜ਼ਾ ਜੰਡ ਹੇਠਾਂ, ਗਲਤੀ ਸਾਹਿਬਾਂ ਦੀ ਮਰਵਾਤਾ ਮਿਰਜ਼ਾ ਜੰਡ ਹੇਠਾਂ। ਗਲਤੀ ਮਿਰਜ਼ੇ ਦੀ ਨਾ ਦਾਨਾਬਾਦ ਪਹੁੰਚਾਈ। ਗਲਤੀ ਧੂਰ ਕੋਟੀਆ ਕਰ ਗਿਆ ਭਾਰੀ ਸਿਦਕੀ ਬਈ, ਮੈਂ ਸਦਕੇ, ਗਲਤੀ ਧੂਰ ਕੋਟੀਆ ਕਰ ਗਿਆ ਭਾਰੀ ਸਿਦਕੀ ਬਈ। ਗਲਤੀ ਲੋਕਾਂ ਦੀ ਚੋਂ ਖੱਟ ਗਿਆ ਵਡਿਆਈ, ਗਲਤੀ ਲੋਕਾਂ ਦੀ ਚੋਂ ਖੱਟ ਗਿਆ ਵਡਿਆਈ।